ਲਓ ਜੀ, ਹੁਣ ਸਤਲੁਜ ਦਰਿਆ ਦੀ ਆ ਗਈ ਵੱਡੀ ਖਬਰ। ਹੁਣ ਲੋਕਾਂ ਦੇ ਵਿੱਚ ਵੱਧ ਗਈ ਮੁੜ ਤੋਂ ਚਿੰਤਾ। ਪੂਰਾ ਪੰਜਾਬ ਹੜ੍ਹਾਂ ਦੀ ਮਾਰ ਹੇਠ ਆ, ਹਜ਼ਾਰਾਂ ਪਿੰਡ ਇਸ ਦੀ ਚਪੇਟ ਵਿੱਚ ਆ ਚੁੱਕੇ ਨੇ, ਲੱਖਾਂ ਏਕੜ ਜ਼ਮੀਨ, ਫਸਲਾਂ ਖਰਾਬ ਹੋ ਚੁੱਕੀਆਂ ਨੇ। ਬੇਸ਼ੱਕ ਪ੍ਰਸ਼ਾਸਨ ਦੇ ਵੱਲੋਂ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਲਗਾਤਾਰ ਦੌਰਾ ਕੀਤਾ ਜਾ ਰਿਹਾ, ਪਰ ਲੁਧਿਆਣਾ ਤੇ ਇਸ ਦੇ ਨਾਲ ਲੱਗਦੇ ਕਈ ਇਲਾਕਿਆਂ ਵਿੱਚ ਵਸਦੇ ਇੱਥੇ ਜਿਹੜਾ ਕਿ ਰੈੱਡ ਅਲਰਟ ਜਾਰੀ ਕੀਤਾ ਗਿਆ ਤੇ ਇਹਨਾਂ ਦੀ ਚਿੰਤਾ ਹੋਰ ਵੀ ਵੱਧਦੀ ਜਾ ਰਹੀ ਹੈ। ਕਿਹਾ ਜਾ ਰਿਹਾ ਕਿ ਲਗਾਤਾਰ ਮੀਂਹ ਦੀ ਸੰਭਾਵਨਾ। ਉੱਥੇ ਜੇਕਰ ਗੱਲ ਕਰੀਏ ਲੁਧਿਆਣਾ ਦੇ ਸਤਲੁਜ ਦਰਿਆ ਦੀ ਤਾਂ ਇੱਕ ਲੱਖ ਕਿਊਸਿਕ ਤੋਂ ਜ਼ਿਆਦਾ ਪਾਣੀ ਛੱਡਿਆ ਗਿਆ, ਜਿਸ ਨਾਲ ਸਤਲੁਜ ਦਰਿਆ ਦਾ ਪੱਧਰ ਜ਼ਰੂਰ ਵੱਧ ਗਿਆ, ਖਤਰੇ ਦੇ ਨਿਸ਼ਾਨ ਤੋਂ ਥੋੜਾ ਹੀ ਥੱਲੇ ਦੱਸਿਆ ਜਾ ਰਿਹਾ, ਜਿਸ ਦੇ ਚੱਲਦੇ ਨੇੜਲੇ ਇਲਾਕਿਆਂ ਦੇ ਵਿੱਚ ਡਰ ਦਾ ਮਾਹੌਲ ਬਣ ਚੁੱਕਿਆ। ਇਸ ਨੂੰ ਲੈ ਕੇ ਜਾਣਕਾਰੀ ਦਿੰਦੇ ਹੋਏ ਨਹਿਰੀ ਵਿਭਾਗ ਦੇ ਅਧਿਕਾਰੀ ਰਾਮ ਸਰੂਪ ਨੇ ਦੱਸਿਆ ਕਿ ਲਗਾਤਾਰ ਜਿਹੜਾ ਮੀਂਹ ਪੈ ਰਿਹਾ, ਇਸ ਦੇ ਨਾਲ ਸਤਲੁਜ ਦਰਿਆ ਦੇ ਵਿੱਚ ਇੱਕ ਲੱਖ ਚੌਦਾਂ ਕਿਊਸਿਕ ਦੇ ਕਰੀਬ ਪਾਣੀ ਛੱਡਿਆ ਗਿਆ ਸੀ, ਜਿਸ ਦੇ ਨਾਲ ਪਾਣੀ ਦਾ ਪੱਧਰ ਵੱਧ ਚੁੱਕਿਆ ਅਤੇ ਇਸ ਦੇ ਨਾਲ ਹੀ ਅਲਰਟ ਰੈੱਡ ਅਲਰਟ ਮੋਡ ਤੋਂ ਉੱਪਰ ਹੈ, ਪਰ ਕਿਤੇ ਨਾ ਕਿਤੇ ਖਤਰੇ ਦੇ ਨਿਸ਼ਾਨ ਤੋਂ ਸਿਰਫ ਡੇਢ ਫੁੱਟ ਹੀ ਥੱਲੇ ਹੈ।
ਸਥਿਤੀ ਇਸ ਵਕਤ ਜਿਹੜਾ ਸਾਡੇ ਕੋਲ ਗੇਜ ਹੈਗੀ ਸੱਤ ਸੌ ਸਤੱਤਰ ਪੁਆਇੰਟ ਵੀਹ ਔਰ ਪਾਣੀ ਚੱਲ ਰਿਹਾ ਤਿਰਾਨਵੇਂ ਹਜ਼ਾਰ ਚਾਰ ਸੌ ਪਚਾਸੀ ਕਿਊਸਿਕ ਪਾਣੀ ਨਿਕਲ ਰਿਹਾ ਜੀ ਇੱਧਰੋਂ ਜੀ।
ਹੂੰ
ਹਾਂਜੀ, ਕੋਈ ਅਲਰਟ
ਰਾਮ ਸਰੂਪ ਜੀ, ਦੋ ਦਿਨ ਪਹਿਲਾਂ ਤੋਂ ਹੁਣ ਕਿੰਨਾ ਕੁ ਪਾਣੀ ਦਾ ਪੱਧਰ ਵਧਿਆ ਆ?
ਹੁਣ ਤਾਂ ਸਰ ਦੋ ਦਿਨ ਤੋਂ ਪਹਿਲਾਂ ਕਾਫੀ ਪਾਣੀ ਪੱਧਰ ਗਿਆ ਸੀ, ਦੋ ਫੁੱਟ ਪਾਣੀ ਉੱਪਰ ਆ ਗਿਆ ਸੀ।
ਹੂੰ ਕਿੰਨਾ ਕੁ ਪਾਣੀ ਛੱਡਿਆ ਗਿਆ ਹੈ?
ਹਾਂਜੀ, ਪਹਿਲਾਂ ਸਰ ਪਾਣੀ ਤਾਂ ਸੱਠ ਸੱਠ ਹਜ਼ਾਰ ਦੇ ਕਰੀਬ ਕਰੀਬ ਛੱਡਿਆ ਜਾਂਦਾ, ਪਰ ਕੱਲ੍ਹ ਤੇ ਇੱਕ ਸਤਵੰਜਾ ਹਜ਼ਾਰ, ਸਤੱਤਰ ਹਜ਼ਾਰ, ਚੁਰਾਸੀ ਹਜ਼ਾਰ ਔਰ ਲੱਖ, ਉਸ ਤੋਂ ਬਾਅਦ ਇੱਕ ਲੱਖ ਤੇ ਉੱਪਰ ਉੱਪਰ ਹੋ ਗਿਆ।
ਪਹਿਲਾਂ ਕਿੰਨਾ ਸੀ? ਇੱਧਰ ਦੇਖ। ਹੂੰ
ਲੇਕਿਨ ਜਿਹੜਾ ਹੁਣ ਦਾ ਪਾਣੀ ਜਿਹੜਾ ਉਹ ਰਾਤ ਤੇ ਡਾਊਨ ਸਟ੍ਰੀਮ ਸ਼ੁਰੂ ਹੋ ਗਈ ਹੈ ਜੀ।
ਰਾਤ ਕਿੰਨਾ ਸੀਗਾ?
ਹਾਂ, ਰਾਤ ਵੀ ਸੱਤ ਸੌ ਕਮ ਸਾਈਜ਼ ਸੀ ਸਰ।
ਹੂੰ ਖਤਰੇ ਦੇ ਨਿਸ਼ਾਨ ਤੇ ਆ ਪਾਣੀ ਜਾਂ ਕਿੱਦਾਂ ਹੈ?
ਹਾਂਜੀ ਹਾਂ, ਹੁਣ ਖਤਰੇ ਦੇ ਨਿਸ਼ਾਨ ਤੇ ਕਾਫੀ ਨੀਚੇ ਹੈ ਜੀ।
ਹੂੰ ਪਹਿਲਾਂ ਖਤਰੇ ਦੇ ਨਿਸ਼ਾਨ ਤੇ ਆ ਗਿਆ ਸੀ।
ਹਾਂਜੀ ਹਾਂ, ਅਲਰਟ ਜ਼ੋਨ ਤੇ ਹੈਗਾ ਇਸ ਵਕਤ ਪਾਣੀ। ਹਾਂਜੀ ਹਾਂਜੀ ਹਾਂਜੀ।
ਰੈੱਡ ਜ਼ੋਨ। ਤੇ ਕੀ ਅਪੀਲ ਕੀ ਹੈ ਲੋਕਾਂ ਨੂੰ?
ਲੋਕਾਂ ਨੂੰ ਅਪੀਲ ਹੈ ਵੀ ਨਦੀ ਨਾਲੇ ਮੈਂ ਨਾ ਜਾਏ, ਕੰਮ ਹੋ ਤਾਂ ਬਾਹਰ ਜਾਣਾ, ਬਾਕੀ ਪ੍ਰਸ਼ਾਸਨ ਦੇਖ ਰਿਹਾ ਸਾਰਾ ਹੀ,
ਹੂੰ
ਅੱਛਾ ਸਰ, ਜੋ ਲੋਕ ਮੂਰਤੀਆਂ ਉਤਾਰਨ ਵਾਸਤੇ ਆ ਰਹੇ ਨੇ, ਗਣੇਸ਼ ਚਤੁਰਥੀ ਹੈ, ਉਹਨਾਂ ਨੂੰ ਵੀ ਰੋਕਿਆ ਜਾ ਰਿਹਾ?
ਸਰਕਾਰ ਦੇਖ ਰਹੀ। ਹਾਂਜੀ ਹਾਂਜੀ।
ਉਹਨਾਂ ਨੂੰ ਵੀ ਡਿਪਟੀ ਕਮਿਸ਼ਨਰ ਨੇ
ਉਹਨਾਂ ਨੂੰ ਸਰ ਇਹ ਤਾਂ ਉੱਧਰ ਹੀ ਬੜੇ ਤੇ ਪੁੱਜਾਂਗੇ, ਉਹਨਾਂ ਨੂੰ ਅਸੀਂ ਨਹੀਂ ਰੋਕ ਸਕਦੇ ਸਰ, ਉਹ ਤਾਂ ਸਰਕਾਰ ਵੈਸੇ ਹੀ ਰੋਕ ਰਹੀ ਹੈ ਉਹਨਾਂ ਨੂੰ।
ਹੁਣ ਵੀ ਪਾਣੀ ਛੱਡਿਆ ਜਾਵੇਗਾ?
ਹਾਂਜੀ, ਪਾਣੀ ਹੁਣ ਜੋ ਚੱਲ ਰਿਹਾ ਹੁਣ ਘੱਟ ਹੀ ਰਿਹਾ ਜੀ, ਡਾਊਨ ਸਟ੍ਰੀਮ ਘੱਟ ਹੀ ਰਹੀ ਹੈ ਹੁਣ।
ਹੂੰ ਹੁਣ ਛੱਡਣ ਦੀ ਉਮੀਦ?
ਹੁਣ ਬਰਸਾਤ ਪਰ ਡਿਪੈਂਡ ਹੈ, ਜੇ ਬਰਸਾਤ ਹੁੰਦੀ ਹੈ ਤਾਂ ਪਾਣੀ ਵੱਧਦਾ ਹੈ, ਉੱਪਰੋਂ ਡਾਊਨ ਸਟ੍ਰੀਮ ਜਿਹੜਾ ਉਹ ਪੈਂਹਠ ਹਜ਼ਾਰ।
ਕੋਈ ਨੋਟੀਫਿਕੇਸ਼ਨ ਆਈ ਹੋਵੇ ਹੁਣ?
ਹਾਂਜੀ ਹਾਂਜੀ, ਆਉਂਦੀ ਰਹਿੰਦੀ ਨੋਟੀਫਿਕੇਸ਼ਨ।
ਹੁਣ ਕੀ ਨੋਟੀਫਿਕੇਸ਼ਨ ਆਈ
ਹੁਣ ਪੈਂਹਠ ਹਜ਼ਾਰ ਦੀ ਨੋਟੀਫਿਕੇਸ਼ਨ ਹੈ ਜੀ।
ਵੀ ਪੈਂਹਠ ਹਜ਼ਾਰ ਹੋਰ ਛੱਡਣਾ?
ਹਾਂ, ਨਾ ਜਿਹੜਾ ਚੱਲ ਰਿਹਾ ਹੈ ਮਤਲਬ ਛੱਡ ਰਹੇ, ਘਟਾ ਰਹੇ ਵਿੱਚੇ ਵਿੱਚੇ ਨੂੰ। ਹਾਂਜੀ ਹਾਂ, ਅਗਲੀ ਸਥਿਤੀ ਇਹ ਹੈ ਹੁਣ ਮੌਸਮ ਪਰ ਡਿਪੈਂਡਡ ਅਗਲਾ ਤਾਂ ਜੀ, ਕਿਆ ਬੋਲਦਾ ਮੌਸਮ ਹੈ।
ਅਗਲੀ ਸਥਿਤੀ ਕੀ ਹੈ ਮਤਲਬ? ਮੌਸਮ ਖਰਾਬ ਹੋਏਗਾ ਤਾਂ ਪਾਣੀ ਵਧੇਗਾ।
ਹਾਂ ਹਾਂਜੀ ਹਾਂਜੀ।
ਸੋ ਦੱਸ ਦਈਏ ਕਿ ਕਈ ਇਲਾਕੇ ਜਿਹੜੇ ਕਿ ਹੜ੍ਹ ਦੀ ਮਾਰ ਝੱਲ ਰਹੇ ਨੇ, ਪਰ ਦੂਜੇ ਪਾਸੇ ਹੁਣ ਲਗਾਤਾਰ ਜਿਵੇਂ ਦਰਿਆਵਾਂ, ਨਹਿਰਾਂ ਦੇ ਵਿੱਚ ਪਾਣੀ ਵਧਦਾ ਜਾ ਰਿਹਾ, ਇਸ ਦੇ ਨਾਲ ਹੋਰ ਇਲਾਕੇ ਵੀ ਲਪੇਟ ਦੇ ਵਿੱਚ ਆ ਸਕਦੇ ਨੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।